ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਜਿੰਨੇ ਵੀ ਫੇਸਬੁੱਕ ਪੇਜ ਜਾਂ YouTube channel ਦੇ ਜ਼ਰੀਏ ਇਸ ਵੀਡੀਓ ਨੂੰ ਦੇਖ ਰਹੇ ਹੋ। ਦੋਸਤੋ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਬਹੁਤ ਜ਼ਿਆਦਾ ਚੰਗੀ ਨਵੇਂ ਹਾਣ ਦੀ ਸਵਾ ਤਿੰਨ ਸਾਲ ਉਮਰ ਦੀ ਨੁਕਰੀ ਘੋੜੀ ਲੈ ਕੇ ਆਏ ਆ। ਲਿਵਿੰਗ ਲੈਜੈਂਡ ਘੋੜੇ ਸਮੁੰਦਰ ਦੀ ਧੀ ਆ, ਜਿਹੜੀ ਨੁਕਰਿਆਂ ਦੇ ਵਿੱਚ ਜਿਹੜੇ ਘੋੜੇ ਨੇ ਰਿਜ਼ਲਟਾਂ ਦੇ ਤੌਰ ਤੇ ਆਪਦੇ ਆਪ ਨੂੰ ਪ੍ਰੂਵ ਕਰਕੇ ਦਿਖਾਇਆ ਹੈਗਾ, ਜਿਹਨੂੰ ਸਾਰੇ ਬਰੀਡਰ ਭਰਾ ਮੰਨਦੇ ਆ, ਉਸ ਨੁਕਰੇ ਘੋੜੇ ਸਮੁੰਦਰ ਦੀ ਧੀ ਆ ਦੋਸਤੋ ਇਹ। ਬਾਕੀ ਤੁਸੀਂ ਇਹਦੀਆਂ ਬਣਤਰਾਂ ਚੈੱਕ ਕਰ ਲਓ। ਜਿਹੜੇ ਭਰਾ ਚਿਰ ਤੋਂ ਜਾਨਵਰ ਰੱਖਦੇ ਆ ਤੇ ਉਹਨਾਂ ਨੂੰ ਤਾਂ ਇਹਦੀਆਂ ਬਣਤਰਾਂ ਦੇਖ ਕੇ ਵੈਸੇ ਹੀ ਅੰਦਾਜ਼ਾ ਲੱਗ ਜਾਣਾ ਵੀ ਵਾਕਈ ਜਿਹੜੀ ਘੋੜੀ ਆ ਇਹ ਸਮੁੰਦਰ ਦੀ ਧੀ ਆ। ਮਿੱਤਰੋ, ਘੋੜੀ ਬਾਈ ਹੋਣਾ ਨੇ ਹੁਣ ਸੇਲ ਕਰਨੀ ਆ, ਚਾਹੇ ਤੁਸੀਂ ਇਹਨੂੰ ਘੋੜੀ ਕਹਿ ਲਓ ਤੇ ਚਾਹੇ ਕਹਿ ਲਓ ਬਛੇਰੀ, ਕਿਉਂਕਿ ਨਵਾਂ ਹਾਣ ਆ ਇਹਦਾ, ਚਾਰ ਦੰਦ ਹੁਣ ਇਹ ਸ਼ੁਰੂ ਹੋਈ ਆ, ਚਾਰ ਦੰਦ ਇਹ ਸਟਾਰਟ ਹੋਈ ਆ ਹੁਣ। ਸਵਾ ਕੁ ਤਿੰਨ ਸਾਲ ਇਹਦੀ ਉਮਰ ਆ ਤੇ ਕੱਦ ਇਹਦਾ ਮਿਣਤੀ ਵਾਲਾ ਤਰੇਹਠ ਪਲੱਸ ਆ। ਜਦੋਂ ਮਰਜ਼ੀ ਤੁਸੀਂ ਆ ਕੇ ਤਸੱਲੀ ਕਰ ਸਕਦੇ ਹੋ, ਤਰੇਹਠੋਂ ਤੁਹਾਨੂੰ ਹਾਈਟ ਬਾਹਰ ਮਿਲੂਗੀ ਜਮਾ ਮਿਣਤੀ ਵਾਲੀ। ਘੋੜੀ ਚੰਗੀ ਬਹੁਤ ਆ। ਇਹਦੀ ਮਾਂ ਵੀ ਬਾਈ ਹੋਣਾ ਦੇ ਘਰੇ ਹੁੰਦੀ ਸੀ ਘੋੜੀ ਨੁਕਰੀ ਬਾਹਠ ਪਲੱਸ ਹਾਈਟ ਦੀ। ਸੋ ਜਿਹੜੇ ਹਿਸਾਬ ਨਾਲ ਹਾਲੇ ਇਹਦੀ ਉਮਰ ਸਵਾ ਕੁ ਤਿੰਨ ਸਾਲ ਹੋਈ ਆ, ਕੱਦ ਹੋਰ ਵੀ ਚੰਗਾ ਕਰੂ, ਵੱਡੀ ਘੋੜੀ ਬਣੂ। ਪਿੱਠ ਪੁੜਾ ਤੁਸੀਂ ਚੈੱਕ ਕਰੋ, ਬਹੁਤ ਜ਼ਿਆਦਾ ਚੰਗਾ ਹੈਗਾ, ਬਣਤਰਾਂ ਚੰਗੀਆਂ ਨੇ, ਲੰਮੀ ਲੰਜੀ ਬੜੀ ਆ, ਗਰਦਨ ਦੀ ਲੰਬਾਈ ਵੀ ਵਧੀਆ ਹੈਗੀ ਤੇ ਮਜ਼ਬੂਤ ਵੀ ਬੜੀ ਆ। ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ ਤੇ ਤਕਰੀਬਨ ਜਿੱਥੋਂ ਤੱਕ ਮੇਰਾ ਅੰਦਾਜ਼ਾ ਵੀ ਚੌਂਹਠ ਪੈਂਹਠ ਇੰਚ ਹਾਈਟ ਇਹ ਹੱਸ ਕੇ ਕਰ ਜੂਗੀ, ਕਿਉਂਕਿ ਹਾਲੇ ਕੋਲੇ ਇਹਦੇ ਕੋਲੇ ਟਾਈਮ ਬਹੁਤ ਪਿਆ ਗਾ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਨਵੇਂ ਹਾਣ ਦੀ ਘੋੜੀ ਜਾਂ ਬਛੇਰੀ ਖਰੀਦਣਾ ਚਾਹੁੰਦਾ ਗਾ ਵੀ ਮੇਟ ਕਰਾ ਕੇ ਆਪਾਂ ਚੰਗੇ ਬੱਚੇ ਲੈਣੇ ਆ, ਤਾਂ ਇਸ ਵੀਡੀਓ ਕੰਨੀ ਗੌਰ ਕਰ ਲਿਓ। ਲਾਈਨ ਇਹਦੀ ਖਾਨਦਾਨ ਬੜਾ ਚੰਗਾ ਗਾ ਮਿੱਤਰੋ, ਮਾਂ ਵੀ ਬਹੁਤ ਜ਼ਿਆਦਾ ਚੰਗੀ ਨੁਕਰੀ ਘੋੜੀ ਸੀ। ਸੋ ਬਰੀਡਿੰਗ ਦੇ ਹੱਕ ਨੂੰ ਘੋੜੀ ਚੰਗੀ ਬਹੁਤ ਆ ਤੇ ਬਣਤਰਾਂ ਬੜੀਆਂ ਚੰਗੀਆਂ ਨੇ ਇਹਦੀਆਂ। ਇਹ ਘੋੜੀ ਮਿੱਤਰੋ ਪਿੰਡ ਜਿਉਣ ਵਾਲਾ, ਜਿਉਣ ਵਾਲਾ ਪਿੰਡ ਆ, ਫਰੀਦਕੋਟ ਜ਼ਿਲ੍ਹੇ ਦਾ ਆਖਰੀ ਪਿੰਡ ਆ, ਇੱਥੇ ਲਾਸਟ ਪਿੰਡ ਆ ਇਹ, ਤੇ ਨਾਲ ਇੱਥੋਂ ਮੋਗਾ ਜ਼ਿਲ੍ਹਾ ਸਟਾਰਟ ਹੋ ਜਾਂਦਾ। ਰੋਡੇ ਲੰਡੇ ਪਿੰਡ ਤਾਂ ਤੁਸੀਂ ਸੁਣਿਆ ਹੀ ਹੋਣਾ, ਜਾਂ ਕਹਿ ਲਓ ਸਮਾਲਸਰ ਜਾਂ ਭਲੂਰ ਪਿੰਡ, ਜਿਹੜੇ ਮੋਗੇ ਏਰੀਏ ਦੇ ਪਿੰਡ ਆ, ਉਹਨਾਂ ਪਿੰਡਾਂ ਦੇ ਨਾਲ ਲੱਗਵਾਂ ਪਿੰਡ ਆ। ਤੇ ਬਾਈ ਦਾ ਨਾਂ ਹੈਗਾ ਹਰਜੀਤ। ਫੋਨ ਨੰਬਰ ਤੁਸੀਂ ਨੋਟ ਕਰ ਲਿਓ, ਬਿਆਸੀ ਛੇ ਸੌ ਪੰਤਾਲੀ ਅਠਾਰਾਂ ਸੱਤ ਸੌ ਅੱਠ। ਤੇ ਜਿੰਨਾ ਟਾਈਮ ਸਮੁੰਦਰ ਘੋੜਾ ਇੱਥੇ ਬਾਈ ਮਿੰਟੂ ਦੇ ਕੋਲੇ ਰਿਹਾ ਤੇ ਬਾਈ ਵਰਗਿਆਂ ਨੇ ਘੋੜੀਆਂ ਉਸੇ ਤੋਂ ਮੇਟ ਕਰਾ ਕੇ ਬੱਚੇ ਲਏ ਆ। ਪਹਿਲਾਂ ਵੀ ਇਹਦੀ ਮਾਂ ਤੋਂ ਜਿਹੜੇ ਸਮੁੰਦਰ ਤੋਂ ਬੱਚੇ ਲਏ ਆ। ਤੇ ਕਾਲ ਕਰ ਲਿਓ, ਬਛੇਰੀ ਚੰਗੀ ਬਹੁਤ ਆ। ਰੇਟ ਦੀ ਜਿਹੜੀ ਗੱਲਬਾਤ ਆ ਤੁਹਾਡੇ ਨਾਲ ਫੋਨ ਤੇ ਹੋਊਗੀ ਤੇ ਘਾਟ ਕੋਈ ਨਹੀਂ ਹੈਗੀ।
ਚੰਗੀ ਬੜੀ ਆ, ਲੰਮੀ ਲੰਜੀ ਬੜੀ ਆ, ਪੈਰਾਂ ਪੂਰਾਂ ਦਾ, ਸੁੰਬਾਂ ਦਾ ਸਾਈਜ਼ ਬੜਾਗਾ। ਸੋ ਬਰੀਡਿੰਗ ਦੇ ਪੱਖ ਨੂੰ ਚੰਗੀ ਬੜੀ ਆ, ਲਾਈਨ ਮਾਂ-ਬਾਪ ਵਾਲੇ ਪਾਸਿਓਂ ਬਹੁਤ ਜ਼ਿਆਦਾ ਚੰਗੀ ਆ। ਜਿਹੜਾ ਮੋਗੇ ਤੋਂ ਕੋਟਕਪੂਰੇ ਨੂੰ ਰੋਡ ਆਉਂਦਾ ਨਾ, ਉਹ ਤੋਂ ਤਕਰੀਬਨ ਸੱਤ ਅੱਠ ਕਿਲੋਮੀਟਰ ਪਾਸੇ ਹਟਵਾਂ ਪਿੰਡ ਆ ਜਿਉਣ ਵਾਲਾ। ਬਾਈ ਹਰਜੀਤ ਦਾ ਆਪਾਂ ਨੰਬਰ ਦੇਤਾ, ਨੋਟ ਕਰ ਲਓ, ਬਿਆਸੀ ਛੇ ਸੌ ਪੰਤਾਲੀ ਅਠਾਰਾਂ ਸੱਤ ਸੌ ਅੱਠ। ਬਰੀਡਿੰਗ ਦੇ ਹੱਕ ਨੂੰ ਚੰਗੀ ਬਹੁਤ ਆ, ਸਾਫ ਸੁਥਰੀ ਘੋੜੀ ਆ, ਨਵਾਂ ਹਾਣਾ ਤੇ ਹਾਲੇ ਤੱਕ ਬਾਈ ਵਰਗਿਆਂ ਨੇ ਇਹ ਮੇਟ ਨਹੀਂ ਕਰਾਈ। ਸੋ ਤੁਸੀਂ ਮੇਟ ਕਰਾ ਸਕਦੇ ਹੋ ਲਿਜਾ ਕੇ ਘੋੜੀ।